Dhillon Bolda, ਭੇਤ ਦਿਲਾਂ ਦੇ ਖੋਲ੍ਹਦਾ। ਵਾਹਿਗੁਰੂ, ਜਿੱਦਾਂ ਕਹਿੰਦੇ ਪਰਮਾਤਮਾ ਮੇਰਾ, ਜਿੱਥੇ ਜਿੱਥੇ ਵੀ ਸਾਡੇ ਭਰਾ ਵੱਸਦੇ ਆ, ਸਾਡੀਆਂ ਭੈਣਾਂ ਵੱਸਦੀਆਂ, ਜਿੱਥੇ ਜਿੱਥੇ ਵੀ ਵੱਸਦੇ ਆ, ਦੂਰ ਦੁਰਾਡੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਨਵਾਂ ਸਾਲ ਵੀ ਚੜ੍ਹਨ ਵਾਲਾ ਤੇ ਆਪਾਂ ਖੁਸ਼ੀਆਂ ਨਾਲ ਮਨਾਈਏ। ਜਿੱਥੇ ਭਾਈਚਾਰੇ, ਜਿੰਨੇ ਵੀ ਭਾਈਚਾਰੇ, ਕੋਈ ਵੀ ਧਰਮ ਹੋਵੇ, ਆਪਾਂ ਰਲ ਮਿਲ ਕੇ, ਅਸੀਂ ਇੱਥੋਂ ਬਹਿ ਕੇ ਇਹੀ ਉਪਦੇਸ਼ ਦਿੰਦੇ ਹਾਂ, ਆਪਾਂ ਰਲ ਮਿਲ ਕੇ ਮਨਾਉਣਾ, ਆਪਾਂ ਰਲ ਮਿਲ ਕੇ ਰਹਿਣਾ। ਅੱਜ ਗੱਲਾਂ ਬਾਤਾਂ ਕਰਾਂਗੇ ਜਿਹੜੇ ਕੁਛ ਅਨਸਰ ਵਾ, ਕੁਛ ਬਹੁਤ ਇੰਡੀਆ ਦੇ ਵਿੱਚ ਵੀ ਸਾਨੂੰ ਇਹਨਾਂ ਅਨਸਰਾਂ ਨੇ ਬਰਬਾਦ ਕੀਤਾ, ਇਸ ਕੰਟਰੀਆਂ ਦੇ ਵਿੱਚ ਵੀ ਬਰਬਾਦ ਇਨ੍ਹੀਂ ਅਨਸਰਾਂ ਨੇ ਕਰਨਾ। ਪਰਮਾਤਮਾ ਚੜ੍ਹਦੀ ਕਲਾ। ਪਹਿਲਾਂ ਤਾਂ ਮੇਰਾ ਨਾਅਰਾ, ਸਾਡੇ ਮੇਰੇ ਗੁਰੂ ਦਾ ਨਾਅਰਾ, ਮੇਰੇ ਦੇਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਇੱਥੋਂ ਤੋਰਨੀ ਆ, ਤੁਸੀਂ ਵੀ ਕਾਲਾਂ ਕਰਿਆ ਕਰੋ, ਕਿਉਂ ਕਮਜ਼ੋਰੀਆਂ ਸਾਡੇ 'ਚ ਆ, ਆਪਾਂ ਫੇਲ ਕਿੱਥੋਂ ਹੋ ਰਹੇ ਆ? ਜਿਹੜਾ ਅਸੀਂ ਲੋਕਾਂ ਦੀਆਂ ਸੁਣਨੀਆਂ ਜਾਣਦੇ ਆ, ਸੁਣਾਉਣੀਆਂ ਨਹੀਂ ਜਾਣਦੇ। ਹੁਣ ਅਸੀਂ ਅੱਜ ਦੇ ਜਿਹੜਾ ਯੁੱਗ ਚੱਲ ਗਿਆ, ਅੱਜ ਸੁਣਨ ਵਾਲਾ ਟਾਈਮ ਨਹੀਂ ਹੈਗਾ, ਅੱਜ ਸੁਣਾਉਣ ਵਾਲਾ ਵੀ ਟਾਈਮ ਹੈਗਾ। ਕੋਈ ਨਹੀਂ, ਟਾਈਮ ਆਉਂਦੇ ਰਹਿੰਦੇ ਆ, ਸਾਡੇ ਗੁਰੂਆਂ ਤੇ ਆਏ ਆ, ਸਾਰਿਆਂ ਤੇ ਆਏ ਆ, ਵੱਡਿਆਂ ਵਡੇਰਿਆਂ ਤੇ ਆਏ ਆ, ਬੜਾ ਕੁਛ ਹੋਇਆ, ਸਾਰਿਆਂ ਨੂੰ ਪਤਾ ਹੈ, ਸੁਣਾਉਣ ਵਾਲੀਆਂ ਗੱਲਾਂ ਨਹੀਂ। ਅੱਜ ਅੱਗੇ ਵੀ ਮੈਂ ਇੱਕ ਦਿਨ ਕਿਹਾ ਸੀ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਆ, ਕਰਦੇ ਵੀ ਆ, ਕਰਦੇ ਰਹਾਂਗੇ ਵੀ। ਤੇ ਜਿਹੜੇ ਕਹਿੰਦੇ ਆ ਕੁਛ, ਜਿਹੜੇ ਕਹਿ ਵੀ ਦਿੰਦੇ ਆ ਇਹ ਨਹੀਂ ਸਾਡਾ ਸਤਿਕਾਰ, ਦਫਾ ਹੋਵੇ, ਅਸੀਂ ਨਹੀਂ ਕਰਦੇ, ਤਾਂ ਤੁਸੀਂ ਸਾਡਾ ਕੀ ਵਿਗਾੜ ਲਓਗੇ ਫਿਰ? ਨਹੀਂ ਵਿਗਾੜਦੇ ਤਾਂ ਵਿਗਾੜ ਲਓ ਜਿਹੜਾ ਕੁਛ ਵਿਗਾੜਨਾ। ਜਦ ਅਸੀਂ ਮਿੰਨਤਾਂ ਕਰੀ ਜਾਂਦੇ, ਅਸੀਂ ਸਤਿਕਾਰ ਕਰਦੇ, ਸਤਿਕਾਰ ਕਰਦੇ, ਤੁਸੀਂ ਸਾਡੀ ਪਿੱਠ ਪਿੱਛੇ ਕਹਿੰਦੇ ਆ ਇਹਨਾਂ ਸਰਕਾਰਾਂ ਨੂੰ ਅੱਗਾਂ ਲਾਓ, ਇਹਨਾਂ ਸਰਦਾਰਾਂ ਦੀਆਂ ਗੋਲੀਆਂ ਮਾਰੋ। ਫਿਰ ਕੋਈ ਨਹੀਂ, ਤੁਸੀਂ ਗੋਲੀਆਂ ਮਾਰ ਲਓ, ਤਿਆਰ ਕਰ ਲਓ, ਅਸੀਂ ਕਦ ਤੁਹਾਡੇ ਕੋਲ ਝੁਕੇ ਆ? ਕਦ ਕਿਹਾ ਵੀ ਨਾ ਮਾਰੋ? ਮਰਨਾ ਇੱਕ ਦਿਨ ਮਰਨਾ ਹੀ ਮਰਨਾ, ਇਹ ਸੱਚ ਵਾ। ਜੰਮਣਾ ਝੂਠ ਵਾ, ਮਰਨਾ ਸੱਚ ਵਾ। ਕੋਈ ਐਡਾ ਨਹੀਂ ਡਰਨ ਦੀ ਗੱਲ। ਗੱਲ ਅੱਜ ਮੈਂ ਤੁਹਾਨੂੰ ਇਹ ਕਹਿਣਾ, ਜੋ ਮੈਂ ਗੱਲਾਂ ਬਾਤਾਂ ਕਰਨੀਆਂ, ਮੈਂ ਉਹਨਾਂ ਤਾਂ ਟੌਪਿਕਾਂ ਤੇ ਕਰਨੀਆਂ, ਜੇ ਤੁਸੀਂ ਫੋਨ ਕਰਕੇ ਆਪਣਾ ਦੁੱਖ ਸੁੱਖ ਰੋ ਸਕਦੇ ਆ ਵੀ ਇਹ ਲੋਕ ਕਰ ਕੀ ਰਹੇ ਆ, ਮਾਰਕੀਟ ਦੇ ਵਿੱਚ ਹੋ ਕੀ ਰਿਹਾ। ਜੇ ਕਿਤੇ ਬਾਹਰ ਆਪਾਂ ਗੱਲਾਂ ਸੁਣਦੇ ਆ, ਜਦ ਨਿਊਜ਼ ਆਪਾਂ ਨੂੰ ਮਿਲਦੀ ਆ, ਜੇ ਗਲਤ ਮਿਲਦੀ ਆ, ਉਹਦਾ ਆਪਾਂ ਵਿਰੋਧ ਕਰੋ ਤਾਂ ਕਾਮਯਾਬ ਹੋਣਾ। ਜੇ ਤੁਸੀਂ ਅੱਗੇ ਬਥੇਰੇ ਕੁੱਟ ਖਾ ਲਈ, ਟਾਇਰਾਂ ਪਵਾ ਪਵਾ ਕੇ ਤੁਸੀਂ ਅੱਗਾਂ ਲਵਾ ਲਈਆਂ, ਤੁਸੀਂ ਸਾਰਾ ਕੁਝ ਕਰਾ ਲਿਆ, ਫੇਰ ਹਜੇ ਵੀ ਚੁੱਪ ਕਰਕੇ ਰਹਿਣਾ ਜਾਣਦੇ ਆ, ਵਧੀਆ ਰਹੋ ਫਿਰ। ਫੇਰ ਤਾਂ ਜਿੱਦਾਂ ਅਸੀਂ ਇੱਥੇ ਰੌਲਾ ਪਾਉਂਦੇ ਹੁੰਦੇ ਆ ਵੀ ਆਹ ਘਰਾਂ 'ਚ ਅੱਗ ਲੱਗੀ, ਉਹ ਤੁਸੀਂ ਕਹਿੰਦੇ ਸਾਡੇ ਨਹੀਂ ਲੱਗੀ, ਤੁਹਾਡੇ ਵੀ ਆਈ, ਕੋਈ ਟਾਈਮ ਹਟ ਕੇ ਆ ਜਾਊ। ਜਿਹੜਾ ਪਿੱਛੇ ਟਾਈਮ ਲੰਘ ਗਿਆ, ਆਪਾਂ ਪਿੱਛੇ 84 ਦਾ ਟਾਈਮ ਕਹਿ ਦਈਏ, ਉਹ ਜਿਨ੍ਹਾਂ ਦੇ ਲੋਕਾਂ ਦੇ ਘਰਾਂ 'ਚ ਅੱਗਾਂ ਲੱਗੀਆਂ ਸੀ, ਉਹ ਜਿਹੜੇ ਬੰਦੇ ਨੱਠ ਕੇ ਆ ਗਏ ਬਾਹਰ, ਕਹਿੰਦੇ ਸਾਡੇ ਥੋੜ੍ਹੋਂ ਲੱਗੀਆਂ ਸੀ, ਉਹਨਾਂ ਦੇ ਲੱਗੀਆਂ। ਅੱਜ ਤੁਹਾਡੇ ਲੱਗ ਗਈਆਂ।
ਹੁਣ ਤੁਸੀਂ ਪਿੱਟਣ ਲੱਗ ਪਏ, ਹੁਣ ਲੋਕ ਤੁਹਾਨੂੰ ਜਦ ਹੁਣ ਤੁਹਾਡੀ ਬੋਦੀ ਨੂੰ ਅਗਲੇ ਨੇ ਹੱਥ ਪਾਇਆ, ਜਿੱਦਾਂ ਕਹਿੰਦੇ ਆ ਤੁਹਾਡੇ ਆ ਕੇ ਪਾਇਆ ਪੱਗ ਨੂੰ ਹੱਥ, ਹੁਣ ਤੁਸੀਂ ਪਿੱਟਣ ਲੱਗ ਪਏ ਵੀ ਇਹ ਤਾਂ ਸਾਡੀਆਂ ਪੱਗਾਂ ਨੂੰ ਆ ਗਏ। ਇਹ ਤੁਹਾਨੂੰ ਬੋਲਣਾ ਹੀ ਪੈਣਾ, ਤੁਹਾਨੂੰ ਇਹ ਗੱਜਣਾ ਹੀ ਪੈਣਾ। ਅੱਜ ਨਾ ਗੱਜੂਗੇ, ਕੱਲ੍ਹ ਨੂੰ ਗੱਜੂਗੇ, ਕੱਲ੍ਹ ਨੂੰ ਨਾ ਗੱਜੂਗੇ, ਨੈਕਸਟ ਈਅਰ ਗੱਜੂਗੇ, ਨੈਕਸਟ ਈਅਰ ਗੱਜਣਾ ਹੀ ਪੈਣਾ। ਇਹ ਇੱਕ ਦਿਨ ਅਸੀਂ ਆਪਣੀ ਪੱਗ ਲਈ ਗੱਜਣਾ ਹੀ ਗੱਜਣਾ, ਇਹ ਭਾਵੇਂ ਮਰਦੇ ਦਮ ਚ ਸਾਨੂੰ ਗੱਜਣਾ ਪੈ ਜਾਵੇ, ਗੱਜਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ ਭਾਜੀ।
ਹਾਂਜੀ ਹਾਂਜੀ, ਕੌਣ ਬੋਲਦੇ ਜੀ?
ਮੈਂ ਕਮਲਜੀਤ ਬੋਲਦਾ ਜੀ। ਆਪਣਾ ਗੱਲਬਾਤ ਕਰਨੀ ਸੀ ਕਿ ਆਪਣੇ ਆ ਜਿਹੜਾ ਹੁਣ ਰੌਲਾ ਪੈ ਰਿਹਾ, ਟਰੰਪ ਸਾਹਿਬ ਨੇ ਕਿਹਾ ਵੀ ਕੈਨੇਡਾ 51ਵੀਂ ਸਟੇਟ ਬਣ ਜਾਵੇ।
ਹਾਂਜੀ ਹਾਂਜੀ।
ਇਹਦਾ ਤੁਸੀਂ ਦੱਸੋ ਭਾਜੀ। ਮੈਂ ਤਾਂ ਰੇਡੀਓ ਤੇ ਇੱਕ ਸੁਣਿਆ ਜੀ, ਉਹ ਜੀ ਇਹ ਗਲਤ ਗੱਲ ਆ ਜੀ ਟਰੰਪ ਦੀ, ਇਹ ਜੀ ਉਹਨੇ ਕਹਿ ਦਿੱਤਾ। ਮੇਰੇ ਹਿਸਾਬ ਨਾਲ ਤਾਂ ਮੇਰਾ ਵਿਊ ਤਾਂ ਬਹੁਤ ਵਧੀਆ ਗੱਲ ਆ।
ਦੇਖੋ ਜੀ, ਜੇ ਤਾਂ ਆਪਾਂ ਬਿਜ਼ਨਸ ਟੈਪ ਤੇ ਚੱਲਣਾ, ਜੇ ਉਹੀ ਗੱਲ ਵਾ, ਜੇ ਤਾਂ ਆਪਾਂ ਉਹ ਚੀਜ਼ ਨੂੰ ਚੱਲਣਾ। ਹੁਣ ਜੇ ਆਪਾਂ ਅੱਜ ਗੱਲ ਦੋ ਭਰਾ ਕਰਦੇ ਆ, ਮੈਨੂੰ ਲੱਗਦੀ ਆਪਣੇ 25 ਨੇ ਗਾਲਾਂ ਕੱਢ ਦੇਣੇ ਆ, 75 ਨੇ ਚੰਗਾ ਕਹਿ ਦੇਣਾ, 75 ਨੇ ਗਾਲਾਂ ਕੱਢਦੀਆਂ, 25 ਨੇ ਚੰਗਾ ਕਹਿ ਦੇਣਾ।
ਨਹੀਂ ਭਾਜੀ, 60% ਵੋਟਾਂ ਪੈ ਗਈਆਂ ਯੈਸ ਦੇ ਵਿੱਚ।
ਹਾਂਜੀ, ਜਿਹੜਾ ਜ਼ਿਆਦਾ ਹਾਂ
ਠੀਕ ਆ, ਹੁਣ ਦੱਸੋ ਜੇ ਵੋਟਾਂ ਯੈਸ ਦੇ ਵਿੱਚ ਪੈ ਗਈਆਂ 60% ਤੇ ਫਿਰ ਮਤਲਬ ਫਾਇਦਾ ਹੀ ਆ। ਤੇ ਮੈਂ ਤਾਂ ਆਪ ਵੋਟ ਯੈਸ ਦੇ ਵਿੱਚ ਪਾ ਰਿਹਾ, ਮੈਂ ਆਪ ਪਾ ਰਿਹਾ।
ਦੇਖੋ ਜੀ, ਉਹ ਚ ਸਾਨੂੰ ਅਸੀਂ ਅਮਰੀਕਾ ਸਾਡਾ ਇੱਕ ਵੱਡਾ ਹੀ ਭਰਾ ਵਾ, ਜਿੱਦਾਂ ਆਪਾਂ ਛੋਟੇ ਭਰਾ ਵਾ ਅਮਰੀਕਾ ਦੇ, ਆਪਾਂ ਵੱਡੇ ਛੋਟੇ ਤੇ ਵੱਡੇ ਭਰਾ ਵਾ। ਹੁਣ ਤੁਹਾਡੇ ਕੋਲ ਆਪਣੇ ਕੋਲ ਜਿੰਨਾ ਬਿਜ਼ਨਸ ਵਾ ਸਾਰਾ ਅਮਰੀਕਾ ਦੇ ਰਾਹੀਂ ਆਪਾਂ ਚੱਲਦੇ ਆ। ਜਿੰਨਾ ਟਰੱਕ ਭਰਾਵਾਂ ਨੂੰ ਸਾਰਿਆਂ ਨੂੰ ਵੱਧ ਨੌਲੇਜ ਵਾ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਇਕੱਲੇ ਇਕੱਲੇ ਨੇ ਕਹਿੰਦਾ ਜੇ ਅਸੀਂ ਅਮਰੀਕਾ ਸਾਡੇ ਨਾਲ ਰਲ ਜਾਂਦਾ, ਦੋ ਭਰਾ ਲੜਿਓ ਜੁਦੇ ਵੱਖਰੇ ਸੀ, ਇਕੱਠੇ ਹੋ ਜਾਊਗੇ, ਇਹਦੇ ਵਿੱਚ ਵਿਗਾੜ ਕੀ ਆ?
ਮੈਂ ਕਹਿੰਦਾ ਭਾਜੀ ਹੁਣ ਟਿਕਟਾਕ ਤੇ ਕੋਈ ਬੰਦਾ ਉਹ ਕਹਿੰਦੇ ਜੀ ਅਮਰੀਕਾ ਦੇ ਨਾਲ ਘਾਟਾ ਵਾ। ਉਹ ਕਹਿੰਦਾ ਵੀ ਜਿਹੜਾ ਘਰ ਕਿਚਨਰ ਦੇ ਵਿੱਚ, ਬਰਾਮਪਟਨ ਮਿਸੀਸਾਗਾ ਛੱਡੋ, ਕਿਚਨਰ ਦਾ ਉਹਨੇ ਮੈਂਸ਼ਨ ਕੀਤਾ, 950 ਦਾ ਆ।
ਹਾਂਜੀ
ਉਹੀ ਘਰ ਟੈਕਸਸ ਹੂਸਟਨ ਦੇ ਵਿੱਚ, ਉਹੀ ਘਰ ਓਡਾ ਹੀ ਓਨੇ ਸਾਲਾਂ ਦਾ ਬਣਿਆ, ਓਡਾ ਹੀ ਲਾਟ 2,50,000 ਦਾ ਆ। ਜੇ ਉਹਨੂੰ ਤੁਸੀਂ ਮਨੀ ਮਾਰਜਨ ਵੀ ਉਹਨੂੰ ਕਨਵੇਅਰ ਵੀ ਕਰਦੇ ਹੋ, ਮਨੀ ਨੂੰ ਕਨਵਰਟ ਵੀ ਕਰਦੇ ਆ, ਫਿਰ ਵੀ 5 ਲੱਖ ਬਣਦਾ ਅਮਰੀਕਨ, ਫਿਰ ਵੀ 4.5 ਲੱਖ ਸਸਤਾ ਆ। ਔਰ ਜੌਬ ਦੇਖੋ, ਉੱਥੇ ਬੰਦਾ ਬਣਾਉਂਦਾ 57,000 ਅਮਰੀਕਨ, ਇੱਥੇ ਬਣਾਉਂਦਾ 40,000 ਅਮਰੀਕਨ, ਅੱਜ ਦੀ ਐਵਰੇਜ ਜਿਹੜੀ ਜੌਬ ਆ। ਠੀਕ ਆ, ਉਹ ਅਮਰੀਕਨ ਮਨੀ ਵੀ ਸਟਰੋਂਗ ਆ, ਤੇਲ ਵੀ 80 ਸੈਂਟ ਨੂੰ ਲੀਟਰ ਆ, ਗਰੋਸਰੀ ਵੀ ਸਸਤੀ ਆ। ਠੀਕ ਆ, ਟੈਕਸ ਵੀ ਹੈ ਨਹੀਂ, ਪ੍ਰਾਪਰਟੀ ਟੈਕਸ ਵੀ ਹੈ ਨਹੀਂ।
ਹਾਂਜੀ। ਹੁਣ ਤੁਸੀਂ ਪਤਾ ਕੀ ਆ ਜੇ, ਹਾਂਜੀ ਹਾਂਜੀ ਹਾਂਜੀ, ਦੇਖੋ ਹੁਣ ਜਿਹੜੀ ਤੁਹਾਡੀ ਗੱਲ,
ਮੈਨੂੰ ਦੱਸੋ ਘਾਟਾ ਕਿੱਧਰੋਂ ਆ, ਕਿਹੜੇ ਬੰਦੇ ਨੂੰ ਘਾਟਾ, ਉਹਨੂੰ ਕਿਹੜਾ ਉਹ ਘਾਟਾ ਬੰਦਿਆਂ ਨੂੰ ਆ ਜਿਹੜੇ 2 ਨੰਬਰ ਦੇ ਵਿੱਚ ਮੋਰਗੇਜਾਂ 2 ਨੰਬਰ ਦੇ, ਉਹਨਾਂ ਦੇ ਨਹੀਂ ਕੰਮ ਚੱਲਣੇ, ਉਹ ਬੰਦ ਕਰ ਦੇਣੇ ਟਰੂਡੋ ਨੇ, ਉਹਨਾਂ ਨੇ ਠੱਪਾ ਲਾ ਦੇਣਾ, ਕਿਉਂਕਿ ਉਹ ਜੇਲ੍ਹ ਕਰਦਾ 10-10 ਸਾਲ ਦੀ ਇਦਾਂ ਦੇ ਬੰਦਿਆਂ ਨੂੰ, ਹੈਨਾ।
ਹਾਂਜੀ ਹਾਂਜੀ, ਨਹੀਂ ਲੱਖ, ਹਾਂ ਹਾਂ, ਜਿਹੜਾ ਪੁਆਇੰਟ ਤੁਹਾਡਾ ਲੱਖ ਨਾਲ ਦਾ, ਇਹਦੇ ਵਿੱਚ ਕੋਈ ਦੋ ਰਹਿਮਾ ਨਹੀਂ।
ਉਹ ਬੰਦੇ ਮੈਂ ਰੇਡੀਓ ਤੇ ਸੁਣਿਆ, ਉਹੀ ਰੇਡੀਓ ਪ੍ਰੋਗਰਾਮ ਵਾਲੇ ਜਿਹੜੇ ਇਹ ਕੰਮ ਕਰਦੇ ਆ ਵੀ ਇਹ ਘਾਟਾ ਹੈ ਜੀ ਸਾਨੂੰ, ਘਾਟਾ ਨਹੀਂ। ਇਹ ਜਿਹੜੇ ਬੰਦੇ ਮਿਡਲ ਕਲਾਸ ਬੰਦੇ ਸਾਡੇ ਵਰਗੇ ਆ, ਕੰਮ ਕਰਕੇ ਰੋਟੀ ਖਾਣੇ, ਉਹਨਾਂ ਵਾਸਤੇ ਤਾਂ ਫਾਇਦਾ ਆ।
ਦੇਖੋ ਜੀ, ਤੁਸੀਂ ਕਿਚਨਰ ਦੀ ਮੈਂ ਜਿੱਦਾਂ ਉਦਾਹਰਨ ਦਿੱਤੀ ਆ, ਮੈਂ ਵੈਂਜਰ ਦੀ ਗਾਹਾਂ ਹੋਰ ਪਰੇ ਨੂੰ ਚਲੇ ਜਾਓ, 3 ਘੰਟੇ 4 ਘੰਟੇ ਗਾਹਾਂ ਲੰਘ ਜਾਓ, ਜਿੰਨੇ ਦਾ ਉੱਥੇ ਘਰ ਵਾ ਉਨੇ ਦਾ ਤੁਸੀਂ ਬਾਰਡਰ 1.5 ਘੰਟਾ ਟੱਪ ਕੇ ਜੇ ਉੱਥੇ ਤੁਹਾਨੂੰ ਮਿਲੀਅਨ ਦਾ ਘਰ ਵਾ, ਤੁਹਾਨੂੰ ਉੱਥੇ ਪਰੇ ਮਿਲ ਜਾਣਾ ਪੂਰੇ 3 ਲੱਖ ਦਾ ਵਧੀਆ ਘਰ, 3 ਲੱਖ ਦਾ ਕੈਨੇਡੇ ਦਾ, ਅਮਰੀਕਨ ਦਾ ਮੈਂ ਕਹਿ ਰਿਹਾ, ਵਿੱਚ ਕੈਨੇਡੇ ਦਾ ਮਿਲੂਗਾ ਪੈਣਾ ਟੋਟਲ 3 ਲੱਖ ਅਮਰੀਕਨ ਦਾ ਘਰ, ਜੋ ਤੁਹਾਡੇ ਕੋਲ ਟੋਰਾਂਟੋ ਦੇ ਵਿੱਚ ਘਰ ਹੈ ਨਹੀਂ, ਬਰਾਂਪਟਨ ਦੇ ਵਿੱਚ ਉੱਦਾਂ ਦਾ ਘਰ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ, 3 ਲੱਖ ਦਾ ਵਧੀਆ, ਯੈਸ। ਹਾਂਜੀ ਹਾਂਜੀ। ਮੈਂ ਹੁਣੇ ਭਾਜੀ ਟੈਕਸਸ ਦੇ ਵਿੱਚ ਜੋਬ ਭਰੀ ਸੀ, ਤੁਸੀਂ ਬਲੀਵ ਕਰੋ ਡਰਾਈਵਰ ਨੂੰ 3200-3200 ਡਾਲਰ 2 ਵੀਕਾਂ ਦਾ ਚੈੱਕ ਰਿਹਾ, US money offer ਆ ਰਹੀ ਹੈ $3200 ਦੀ ਡਰਾਈਵਰ ਨੂੰ। ਠੀਕ ਹੈ।
ਦੇਖੋ ਜੀ, ਉੱਥੇ ਕੰਮ ਬਹੁਤ ਵਾ ਇਸ ਵੇਲੇ।
ਔਰ ਜੋ
ਦੇਖੋ ਜੀ, ਉੱਥੇ ਜਿਹੜੀ ਪਾਪੂਲੇਸ਼ਨ ਬਹੁਤ ਵਾ, ਜਿੱਦਾਂ ਆਪਾਂ ਇੰਡੀਆ ਦੇ ਵਿੱਚ ਤੁਸੀਂ ਸਵਾਹ ਲੈ ਕੇ ਚਲੇ ਜਾਓ, ਸਵਾਹ ਵਿਕ ਜਾਂਦੀ ਆ, ਇੱਥੇ ਸੋਨਾ ਵੇਚਣ ਜਾਓ, ਸੋਨਾ ਨਹੀਂ ਕੈਨੇਡਾ 'ਚ ਵਿਕਦਾ।
ਹਾਂਜੀ।
ਕਿਉਂ? ਪਾਪੂਲੇਸ਼ਨ ਤਾਂ ਹੈ ਹੀ ਨਹੀਂ, ਲੋਕ ਵਿਹਲੇ ਤੁਰੇ ਫਿਰਦੇ ਆ। ਦੂਜੀ ਗੱਲ ਵਾ, ਜੇ ਇਕੱਠੇ ਹੋ ਜਾਊਗੇ ਨਾ, ਵਿਗਾੜ ਤਾਂ ਕੋਈ ਹੈ ਨਹੀਂ, ਪਰ ਇਹ ਨਹੀਂ ਪੋਲਿਟਿਕਸ ਨੇ ਲੋਕਾਂ ਨੇ ਇਕੱਠੇ ਹੋਣ ਨਹੀਂ ਦੇਣਾ।
ਨਹੀਂ ਨਹੀਂ, ਮੇਰੇ ਹਿਸਾਬ ਨਾਲ ਤਾਂ 99 99। ਨਹੀਂ ਨਹੀਂ, ਵੋਟਾਂ ਪਾਤੀਆਂ ਨਹੀਂ, ਵੋਟਾਂ ਆਨਲਾਈਨ ਜਾਂ ਜੋ ਦੂਜੇ ਤਰ੍ਹਾਂ VOTING ਕਰਨ, ਜਿਹੜੀ ਜਿੱਦਾਂ VOTING ਪ੍ਰਧਾਨ ਮੰਤਰੀ ਦੀ ਹੁੰਦੀ ਆ, ਇੱਕ ਪਾਸੇ ਟਰੰਪ ਖੜ ਜਾਵੇ, ਇੱਕ ਪਾਸੇ ਟਰੂਡੋ ਖੜ ਜਾਵੇ, ਵੋਟਾਂ ਕਰ ਲੈਣ, ਦੇਖ ਲਿਓ ਤੁਸੀਂ, ਟਰੰਪ ਨੇ ਜਿੱਤ ਜਾਣਾ 90% ਵੋਟਾਂ ਤੇ।
ਨਹੀਂ, ਉਹ ਤਾਂ ਵੋਟਾਂ 'ਚ ਤਾਂ ਜਿੱਤਦਾ ਜੀ, ਵੋਟਾਂ ਦੇ ਤਾਂ ਜਿੱਤਦਾ।
ਨਾ ਜਿੱਤਿਆ ਤਾਂ ਮੈਨੂੰ ਕਹਿ ਦਿਓ।
ਇਸ ਵੇਲੇ thank you, ਤੁਹਾਡੇ ਵਿਚਾਰ ਆ ਗਏ ਤੇ ਦੂਜੇ ਭਰਾ ਦਾ ਫੋਨ ਆਉਂਦਾ, ਉੱਧਰ ਵੀ ਸੁਣ ਲਈਏ।
ਹਾਂ।
Thank you, ਧੰਨਵਾਦ, ਧੰਨਵਾਦ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਜਿਹੜਾ ਜੀ ਹਾਂਜੀ, ਮੈਂ ਅਵਤਾਰ ਸਿੰਘ ਗੱਲ ਕਰ ਰਿਹਾ।
ਹਾਂਜੀ, ਕੌਣ ਬੋਲਦਾ ਜੀ?
ਮੈਂ ਕਿਹਾ ਜੀ ਉਹ ਹਾਂਜੀ, ਮੈਂ ਕਿਹਾ ਜੀ ਉਹ ਇਹ ਜਿਵੇਂ ਹੁਣ ਰਲਣ ਦੀ ਗੱਲ, ਇਹ ਤਾਂ ਚਲੋ ਮੰਨਿਆ ਵੀ ਠੀਕ ਆ, ਦਿਸੀ ਜਾਂਦਾ ਸਾਰਿਆਂ ਨੂੰ ਨਾ ਵੀ ਜੇ ਅਮਰੀਕਾ ਦੇ ਨਾਲ ਰਲਦੇ ਫਾਇਦਾ, ਪਰ ਉਹ ਜਿਵੇਂ ਹੁਣ ਰਲਣ ਨੂੰ ਜੇ ਤੁਸੀਂ ਇੱਕ ਭਾਵਨਾ ਦੇ ਤੌਰ ਤੇ ਦੇਖੋ, ਆਪਣੇ ਲੋਕ ਤਾਂ ਕਹਿ ਰਹੇ ਕਿ ਆਪਾਂ ਨੂੰ ਇਹ ਕੰਟਰੀ ਦੇ ਨਾਲ ਮੋਹ ਨਹੀਂ ਪਿਆ ਜੀ,
ਥੋੜ੍ਹੀ ਆਵਾਜ਼ ਘੱਟ ਆਉਂਦੀ ਹੈ ਗਿੱਲ ਸਾਹਿਬ। ਕਿਉਂ ਇਹ ਆਪਾਂ ਤਾਂ ਰਲ ਨੂੰ ਜਿਹੜਾ ਇੰਡੀਅਨ ਭਾਈਚਾਰਾ ਇਹ ਤਾਂ ਕਹੂਗਾ ਰਲ ਨੂੰ, ਜਿਹੜੇ ਗੋਰੇ ਆ ਉਹ ਗੋਰਾ ਨਹੀਂ, ਗੋਰਾ ਜਿਹੜਾ ਭਾਈਚਾਰਾ ਜਿਨ੍ਹਾਂ ਦੀ ਵੋਟ ਜ਼ਿਆਦਾ ਉਹ ਨਹੀਂ ਚਾਹੁੰਦੇ,
ਜੱਦੀ ਨਹੀਂ। ਹਾਂ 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 ਹਾਂ, ਹਾਂਜੀ ਹਾਂਜੀ, ਉਹ ਹਾਂ ਉਹੀ ਹੈ ਨਾ ਵੀ ਉਹ ਨਹੀਂ ਚਾਹੁੰਦੇ ਵੀ ਰਲਣ ਨੂੰ।
ਉਹ ਨਹੀਂ ਚਾਹੁੰਦੇ।
ਕਿਉਂ ਬਾਈ ਜਾਨ ਤਾਂ ਜੇ ਇਸੀ ਜਗ੍ਹਾ ਤੇ ਅਸੀਂ ਹੁੰਦੇ ਜੱਦੀ ਤੇ ਗੋਰੇ ਬਾਹਰੋਂ ਆਏ ਹੁੰਦੇ, ਫਿਰ ਅਸੀਂ ਵੀ ਨਹੀਂ ਰਲ ਕੇ ਰਾਜੀ ਸੀ। ਆਪਦੀ ਕੰਟਰੀ ਕੋਈ ਭਾਵੇਂ ਘਾਟਾ ਪੈ ਜੇ ਛੱਡ ਕੇ ਰਾਜੀ ਨਹੀਂ ਹੁੰਦਾ। ਤਾਂ ਹੁਣ ਆਪਣਿਆਂ ਨੂੰ ਪਤਾ ਵੀ ਕੰਮ ਕਰ ਢੂਈਆਂ ਟੁੱਟੀਆਂ ਪਈਆਂ ਤੇ ਵੀ ਮੋਰਗਾਂ ਨਹੀਂ ਲੈਂਦੀਆਂ ਵੀ ਰਲ ਜਗੇ ਸੌਖੀ। ਕਿਉਂ ਆਪਾਂ ਨੂੰ ਮੋਹ, ਜਿਵੇਂ ਹੁਣ ਆਪਾਂ ਨੂੰ ਪੰਜਾਬ ਨਾਲ ਪਿੱਛੇ ਮੋਹ ਆਉਂਦਾ, ਤੇ ਜੇ ਆਪਾਂ ਨੂੰ ਅੱਡ ਮਿਲ ਜੇ ਤੇ ਆਪਾਂ
ਹੁਣ ਇਦਾਂ ਹੀ ਲਾ ਲਓ ਉਦਾਹਰਨ, ਭਾਜੀ ਦੀ ਗੱਲ ਤਾਂ ਚਲੋ ਉਹਨਾਂ ਦੀ ਬਹੁਤ ਸੋਹਣੀ ਆ, ਉਹਦੇ ਵਿੱਚ ਦਮ ਤਾਂ ਬਹੁਤ ਵਾ, ਚਲੋ ਪੈਸੇ ਦੇ ਹੱਕ ਨੂੰ, ਘਰਾਂ ਦੀ ਪ੍ਰਾਈਸ ਦੇ ਹੱਕ ਨੂੰ ਤਾਂ ਠੀਕ ਆ।
ਹਾਂ
ਜੇ ਹੁਣ ਹਰਿਆਣੇ ਵਾਲਿਆਂ ਨੂੰ ਕਹਿੰਦੇ ਆ ਆਪਾਂ, ਰਾਜਸਥਾਨ ਵਾਲਿਆਂ ਨੂੰ, ਹਿਮਾਚਲ ਵਾਲਿਆਂ ਨੂੰ ਕਹਿੰਦੇ ਆ, ਆਪਣੇ ਨਾਲੋਂ ਟੁੱਟਿਓ ਆ ਜਾਓ, ਆਉਣ ਨੂੰ ਤਿਆਰੇ ਨਹੀਂ।
ਹਾਂ ਹਾਂ, ਤਿਆਰੀ ਨਾਲੇ ਵੇਖੋ ਪੰਜਾਬ ਦੇ ਵਿੱਚੋਂ ਹੀ ਹਰਿਆਣਾ ਸਾਰਾ ਕੁਝ ਨਿਕਲਿਆ ਹਨਾ, ਕੋਈ ਨਹੀਂ ਆਪਦਾ ਮੰਨ ਲਓ ਛੱਡ ਕੇ ਰਾਜੀ ਨਹੀਂ ਹੁੰਦਾ ਗਾ।
ਹਾਂਜੀ, ਹਾਂ
ਉਹ ਤਾਂ ਉਹੀ ਹੈ ਨਾ ਜਿਵੇਂ ਆਪਾਂ ਕਹਿ ਰਹੇ ਰਲਣਾ, ਤੇ ਜੇ ਆਪਾਂ ਨੂੰ ਕੋਈ ਪੰਜਾਬ 'ਚ ਬੈਠੇ ਕਹਿ ਦੇ ਵੀ ਤੁਸੀਂ ਹਰਿਆਣੇ ਨਾਲ ਰਲ ਜਾਓ, ਪੁੱਛੋ ਆਪਾਂ ਰਲ ਜਾਂਗੇ? ਆਪਾਂ ਕਹਾਂਗੇ ਨਾ ਨਾ, ਹਰਿਆਣਾ ਸਾਡੇ ਨਾਲ ਰਲ ਜੇ।
ਹਾਂ, ਨਹੀਂ ਨਹੀਂ, ਦੇਖੋ ਜੀ, ਜਿਹੜੇ ਮਹਿੰਗਾਈ ਦੇ ਹਿਸਾਬ ਨਾਲ ਉਹ ਵੀ ਭਰਾ ਆਪਣਾ ਸੱਚਾ, ਉਹ ਇਸ ਗੱਲੋਂ ਆ, ਲੱਕ ਟੁੱਟਦਾ, ਘਰਾਂ ਦੀਆਂ ਪ੍ਰਾਈਸਾਂ ਬਹੁਤ ਵੱਧ ਚੁੱਕੀਆਂ ਆ, ਸੱਚੇ ਆ ਲੋਕ।
ਕਿਉਂ ਆਪਣੀ ਪੰਜਾਬ ਨਾਲ ਭਾਵਨਾ ਜੁੜੀ ਵੀ ਆ। ਹਾਂ ਨਹੀਂ, ਉਹ ਗੱਲ ਨਾਲ ਸਹਿਮਤ ਆ। ਉਹ ਹੁਣ ਅਸੀਂ ਇੱਧਰ ਸਰੀ ਐਬਸਫੋਰਡ ਦੇ ਨਾਲ ਰਹਿੰਦੇ, ਵਿਸ਼ੈਕਟਰ ਟੱਪ ਕੇ 2.5 2.5 3-3 ਲੱਖ ਦਾ ਨਾਲ ਹੀ 10 ਮਿੰਟ ਦੀ ਡਰਾਈਵ ਤੇ ਬਾਰਡਰ ਆ ਲੰਘ ਜਾਓ, ਸਰੀ ਵਾਲਾ ਲੰਘ ਜਾਓ, ਐਬਸਫੋਰਡ ਵਾਲਾ ਲੰਘ ਜਾਓ, ਤੇ ਨਾਲ ਹੀ ਤੁਸੀਂ ਉਹੀ 2-2.5 ਲੱਖ ਦਾ ਲੈ ਲਓ ਨਾਲ।
ਕਿੱਥੇ ਤੁਸੀਂ ਇੱਥੇ 2 ਮਿਲੀਅਨ ਦਾ ਘਰ ਲੈ ਕੇ ਬੈਠੇ ਆ, 2-2 ਮਿਲੀਅਨ ਦੇ ਘਰ ਲੈ ਕੇ ਬੈਠੇ ਆ, 2.5 ਦੇ।
ਹਾਂ, ਇੱਥੇ 2 ਮਿਲੀਅਨ ਦੀ ਉਨੀ ਇਨਕਮ ਨਹੀਂ ਗੀ। ਉਹ ਦਿਸ ਆਪਾਂ ਨੂੰ ਰਿਹਾ, ਪਰ ਕੁਛ ਚੀਜ਼ਾਂ ਕੋ ਕਹਿੰਦੇ ਨਾ ਹਰੇਕ ਦੇ ਨਹੀਂ ਖੋਹਣਾ ਚਾਹੁੰਦਾ ਹੁੰਦਾ। ਜਿਵੇਂ ਹੁਣ ਆਪਾਂ ਨੂੰ ਪੰਜਾਬ ਦਾ ਪਿੱਛੇ ਤੱਕ ਮੋਹ ਆ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਹੁਣ ਆਇਆਂ ਨੂੰ, ਤੁਹਾਡਾ ਪਿੱਛੇ ਹਜੇ ਤੱਕ ਮੋਹ ਹੋਣਾ।
ਹਾਂਜੀ, ਨਹੀਂ ਜਾਂਦੇ ਆਪਾਂ ਤਾਂ ਹੀ ਜਾਂਦੇ ਆ ਜੇ ਮੋਹ ਕਰਕੇ ਹੀ ਜਾਂਦੇ ਆ, ਨਹੀਂ ਤਾਂ ਹੁਣ ਆਪਣੇ ਬੱਚੇ ਤਾਂ ਗਾਹਾਂ ਜਾਣ ਨੂੰ ਤਿਆਰ ਹੀ ਨਹੀਂ ਇੰਡੀਆ ਨੂੰ।
ਤੇ ਉਹ ਹਾਂ ਹਾਂ, ਕਈ, ਪਰ ਜੇ ਹੁਣ ਆਪਾਂ ਗੱਲ ਕਰੀਏ ਅਮਰੀਕਾ ਨਾਲੋਂ ਕੈਨੇਡਾ ਕੋਲੇ ਸਭ ਪਾਣੀ ਇਹਦੇ
ਨਹੀਂ ਉਹ
ਕੋਲੇ ਹੈਗਾ, ਉਹਦਾ ਵਿਵਸਥਿਤ ਹੋ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਆਬਾਦੀ ਘੱਟ ਆ, ਹਜੇ ਹੌਲੀ ਹੌਲੀ ਸਮਾਂ ਲੱਗੂਗਾ। ਇਹ ਵੀ ਉਹ ਨਹੀਂ ਗੱਲ ਵੀ ਇਹਨੂੰ ਤਾਂ ਆ ਜਾਊਗਾ ਤਾਂ ਚਲੋ ਹੋ ਸਕਦਾ ਵੀ ਇੱਕ ਦੋ ਪੀੜ੍ਹੀਆਂ ਹੋਰ ਲੰਘ ਜਾਣ, ਪਰ ਜਿਹੜੀ ਕੋਲੇ ਕੁਦਰਤੀ ਖਣਿਜ ਭੰਡਾਰ ਪਏ ਆ, ਉਹਨੇ ਇੱਕ ਦਿਨ ਤਾਂ ਆਉਣੇ ਉਹਨਾਂ ਦਾ। ਆਉਣ ਵਾਲੇ ਸਮੇਂ 'ਚ ਪਾਣੀ ਦੀ ਤਾਂ ਲੜਾਈ ਹੋਣੀ ਆ।
ਦੇਖੋ ਜੀ, ਇੱਕ ਗੱਲ ਹੈਗੀ ਆ, ਮੈਂ ਹੋਰ ਅੱਜ ਮੁੱਦੇ, ਚਲੋ ਇਸ ਮੁੱਦੇ ਤੇ ਮੈਂ ਕਿਸੇ ਦਿਨ ਨਾਲ ਮੇਰਾ ਜਿਹੜਾ ਪਾਰਟਨਰ ਮੁੰਡਾ ਬਹਿੰਦਾ ਹੁੰਦਾ ਉਹਦੇ ਨਾਲ ਗੱਲ ਕਰੂੰਗਾ। ਤੁਸੀਂ ਮੁੜ ਕੇ ਲਾਈਨ ਮੇਰੀ ਸੁਣਿਓ, ਮੁੜ ਕੇ ਫੇਰ ਆਇਓ ਤੇ ਮੈਂ ਕੁਛ ਗੱਲਾਂ ਜਿਹੜੀਆਂ ਅੱਜ ਕਰਨ ਲੱਗਾ, ਮੇਰੇ ਭਾਵਨਾ ਥੋੜ੍ਹੀ ਜਿਹੀ ਅੱਜ ਗਲਤ ਕਿਤੇ ਪ੍ਰਚਾਰ ਹੋ ਰਿਹਾ, ਉਹ ਮੈਂ ਸੁਣ ਕੇ ਮੇਰੇ ਥੋੜ੍ਹੀ ਜਿਹੀ ਮਨ ਨੂੰ ਠੇਸ ਪਹੁੰਚੀ, ਮੈਂ ਆਪਣੇ ਭਾਈਚਾਰੇ ਨੂੰ ਵੀ ਦੱਸਾਂ, ਉਹ ਸੁਣਿਓ, ਫੇਰ ਗੱਲ ਕਰਦੇ ਹਾਂ ਭਰਾ। Thank you ਬਹੁਤ ਬਹੁਤ। ਦੇਖੋ ਜੀ, ਇਹਨਾਂ ਦਾ ਟੌਪਿਕ ਕੁਦਰਤੀ।